ਬਿਕਰਮ ਮਜੀਠੀਆ ਦੇ ਵੱਲੋਂ ਇੱਕ ਵੱਡਾ ਇਲਜ਼ਾਮ ਲਗਾਇਆ ਗਿਆ। ਦੋ ਤਿੰਨ ਦਿਨਾਂ ਤੋਂ ਉਹਨਾਂ ਨੂੰ ਲਗਾਤਾਰ ਧਮਕੀ ਭਰੀਆਂ ਕਾਲਾਂ ਆ ਰਹੀਆਂ ਨੇ। ਉਹ ਕਹਿ ਰਹੇ ਨੇ ਕਿ ਮੇਰੇ ਨਾਲ ਖੜਨ ਵਾਲਿਆਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਫੋਨ ਕਰਕੇ ਫਿਰੌਤੀ ਦੀ ਮੰਗ ਕੀਤੀ ਜਾ ਰਹੀ ਹੈ ਤੇ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਨੇ। ਇੱਕ ਵੱਡਾ ਇਲਜ਼ਾਮ ਲਗਾਇਆ ਗਿਆ ਹੈ, ਇੱਕ ਵੱਡਾ ਬਿਆਨ ਬਿਕਰਮ ਮਜੀਠੀਆ ਦੇ ਵੱਲੋਂ।
ਸਾਧ ਸੰਗਤ ਜੀ, ਬਾਰਡਰ ਜ਼ਿਲ੍ਹਾ ਪਿਛਲੇ ਪੰਜ ਸੱਤ ਮਹੀਨਿਆਂ 'ਚ ਪੰਦਰਾਂ ਬੰਬ ਬਲਾਸਟ ਤੋਂ ਵੱਧ ਹੋਏ ਆ। ਮਜੀਠੇ ਹਲਕੇ 'ਚ ਥਾਣੇ 'ਚ ਹੋਇਆ, ਜੈਂਤੀਪੁਰ ਜਿਹੜਾ ਫੇਰ ਮਜੀਠੇ ਹਲਕੇ 'ਚ ਇੱਕ ਹਿੰਦੂ ਭਾਈਚਾਰੇ ਨਾਲ ਸੰਬੰਧਿਤ ਉਹਦੇ ਕਾਰੋਬਾਰੀ ਤੇ ਹੋਇਆ। ਵੀਡੀਓ ਮੈਂ ਸਮੇਂ-ਸਮੇਂ ਨਾਲ ਸ਼ੇਅਰ ਕੀਤੀਆਂ ਸਨ। ਇੱਥੇ ਆਰਮੀ ਏਰੀਏ ਦੇ ਨੇੜੇ ਗੁਮਟਾਲਾ ਚੌਕੀ ਉੱਥੇ ਹੋਇਆ, ਠਾਕੁਰ ਦੁਆਰੇ ਮੰਦਿਰ ਹੋਇਆ, ਲੰਮੀ ਲਿਸਟ ਹੈ। ਔਰ ਕੁਝ ਦਿਨ ਪਹਿਲਾਂ, ਆ ਦੋ ਤਿੰਨ ਦਿਨ ਪਹਿਲਾਂ ਪਟਿਆਲੇ ਵੀ ਹੋਇਆ। ਸਾਧ ਸੰਗਤ ਜੀ, ਲੇਟੈਸਟ ਜਿਹੜਾ ਇਨਸੀਡੈਂਟ ਹੋਇਆ ਹੈ, ਮੈਂ ਫੋਟੋ ਹੈ ਮੇਰੇ ਨਾਲ, ਇਹ ਭਾਈ ਸਾਹਿਬ ਖਲੋਤੇ ਆ, ਬੜੇ ਕਾਬਲ ਇਹਨਾਂ ਨੇ, ਮਿਹਨਤੀ ਨੇ, ਬੜੀ ਇਹਨਾਂ ਦੀ ਨਗਰ 'ਚ ਇੱਜ਼ਤ ਹੈ, ਮੇਰੇ ਹਲਕੇ ਨੂੰ ਬਿਲੋਂਗ ਕਰਦੇ ਆ। ਇਹਨਾਂ ਨੂੰ ਆ ਦੋ ਤਿੰਨ ਦਿਨ ਤੋਂ ਬਹੁਤ ਜ਼ਿਆਦਾ ਹੀ ਫੋਨ ਕਾਲ ਆ ਰਹੇ ਔਰ ਆ ਕਿਹਦੇ ਰਹੇ ਆ? ਦੋ ਵੱਡੇ ਗੈਂਗਸਟਰ ਹੈ ਜਿਹਦੇ ਕੋਲ ਪੁਲਿਸ ਕੋਲ ਕੋਈ ਜਵਾਬ ਨਹੀਂ, ਜਿਨ੍ਹਾਂ ਨੇ ਇਹ ਬੰਬ ਬਲਾਸਟ 'ਚ ਵੀ ਆਪ ਦਾ ਕਲੇਮ ਕੀਤਾ, ਚਾਹੇ ਉਹ ਇੱਕ ਹੈਪੀ ਕਰਕੇ ਆ ਜਾਂ ਇੱਕ ਜੀਵਨ ਫੌਜੀ ਕਰਕੇ ਆ, ਕਾਫੀ ਐਕਟਿਵ ਔਰ ਪੁਲਿਸ ਨੂੰ ਇਸ ਗੱਲ ਦੀ ਚੰਗੀ ਤਰ੍ਹਾਂ ਸਮਝ ਹੈ। ਜੋ ਉਹਨਾਂ ਨੇ ਆਹ ਹਾਲ ਵੇਖ ਲਓ, ਰੈਕੀ ਕਰਦੇ ਆ ਉਹਦੇ ਘਰ ਦੀ, ਫਿਰ ਉਹਦੇ ਜਿੱਥੇ ਉਹ ਆਪ ਦਾ ਕਾਰੋਬਾਰ ਕਰਦਾ ਉਹਦੀ ਰੈਕੀ ਕਰਦੇ ਆ ਤੇ ਉਹਨੂੰ ਵੀਡੀਓ ਚੜਾ ਦਿੰਦੇ ਆ ਕਿ ਆਹ ਤੇਰੀ ਰੈਕੀ ਹੋ ਗਈ ਤੇ ਇੰਨੇ ਵਜੇ ਤੋਂ ਇੰਨੇ ਵਜੇ ਤੂੰ ਆਹ ਕੱਪੜੇ ਪਾਏ ਸੀ, ਇੱਥੇ ਸੀ, ਤਿਆਰੀ ਕਰ ਲਈ, ਨਹੀਂ ਤਾਂ ਸਾਡੇ ਪੈਸੇ ਜੋ ਫਿਰੌਤੀ ਮੰਗਦੇ ਹੋ ਦੇ ਦੀਂ। ਆਹ ਫੋਨ ਕਾਲ ਹੈ ਜੀ, ਬਾਹਰ ਤੋਂ ਉਹਨੂੰ ਫੋਨ ਆਉਂਦਾ, ਉਹਨੇ ਜਦ ਫੋਨ ਨਹੀਂ ਚੁੱਕਿਆ ਤੇ ਫਿਰ ਉਹਨੂੰ ਵੌਇਸ ਮੈਸੇਜ ਕਰਨੇ ਸ਼ੁਰੂ ਕਰ ਦਿੰਦੇ ਆ। ਇਹ ਬੰਦਾ ਇੰਨਾ ਕੁ ਦੁਖੀ ਹੋ ਗਿਆ ਡਾਕਟਰ ਸਾਹਿਬ ਕਿ ਇਹਨੇ ਆਪਦੇ ਬੱਚੇ ਸਕੂਲ ਤੋਂ ਕੱਢਤੇ, ਬੱਚੇ ਸਕੂਲ ਜਾ ਨਹੀਂ ਰਹੇ, ਬੱਚੇ ਕਿੱਥੇ ਭੇਜੇ ਆ, ਵਾਈਫ ਕਿੱਥੇ ਆ, ਆਪ ਕਿੱਥੇ ਆ, ਕਲੀਨਿਕ ਜਾਣ ਜੋਗਾ ਨਹੀਂ, ਕਿਉਂਕਿ ਕਲੀਨਿਕ ਜਦੋਂ ਜਾਂਦਾ ਉਹਦੀ ਖਬਰ ਨਾਲ ਹੀ ਚੜਾ ਦਿੰਦੇ ਆ ਕਿ ਤੂੰ ਆ ਗਿਆ ਤੇ ਅਸੀਂ ਤੈਨੂੰ ਦੱਸਤਾ। ਮਤਲਬ ਇੱਕ ਇੱਕ ਮਿੰਟ ਦੀ ਉਹਦੀ ਖਬਰ ਰੱਖ ਰਹੀ ਹੈ। ਪਰ ਮੈਂ ਨਾਂ ਪਰਪਸਲੀ ਨਹੀਂ ਡਿਸਕਲੋਜ਼ ਕਰ ਰਿਹਾ, ਅਫਸਰ ਸਾਹਿਬਾਨਾਂ ਨੂੰ ਉਹਨਾਂ ਉਹਦਾ ਪਤਾ, ਉਹਨੇ ਐਪਲੀਕੇਸ਼ਨ ਦਿੱਤੀ ਆ, ਪਿੰਡ ਉਹਦਾ ਮੱਧੀਪੁਰ ਹੈ ਤੇ ਕਾਰੋਬਾਰ ਉਹਦਾ ਫਤਿਹਗੜ੍ਹ ਚੂੜੀਆਂ, ਨਵਾਂ ਪਿੰਡ ਜੋ ਹਲਕਾ ਅਜਨਾਲਾ ਤੇ ਫਤਿਹਗੜ੍ਹ ਚੂੜੀਆਂ ਦੀ ਹੱਦ 'ਚ ਪੈਂਦਾ, ਉੱਥੇ ਕਰਦਾ। ਪੁਲਿਸ ਸਮਝ ਜਾਊਗੀ। ਔਰ ਇਹ ਇਕੱਤੀ ਤਰੀਕ ਨੂੰ ਹੀ ਐਸਐਸਪੀ ਸਾਹਿਬ ਨੂੰ ਮਿਲ ਕੇ ਆਏ ਆ, ਇਹ ਉਹ ਐਪਲੀਕੇਸ਼ਨ ਹੈ ਤੇ ਡੀਐਸਪੀ ਸਾਹਿਬ ਨੂੰ ਮਿਲ ਕੇ ਆਇਆ। ਮੈਂ ਆਸ ਕਰੂੰਗਾ, ਉਮੀਦ ਕਰੂੰਗਾ ਇਮੀਡੀਏਟ ਐਕਸ਼ਨ ਹੋਵੇ। ਬਹੁਤ ਬਹੁਤ ਧੰਨਵਾਦ। ਸਾਧ ਸੰਗਤ ਜੀ, ਬਾਰਡਰ ਜ਼ਿਲ੍ਹਾ।